ਮਿੱਤਰੋ, ਸ਼ਹਿਰ ਕੋਟਕਪੂਰਾ ਦੇ ਵਿੱਚ ਖੜੇ ਆ ਜੀ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ। ਮਹਿੰਦਰਾ 365 DI tractor ਆ, ਮਾਲਕ ਆਪਣੇ ਕੋਲੇ ਆ ਜੀ, ਲੈਨੇ ਆ ਜਾਣਕਾਰੀ। ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ ਬਾਈ।
ਹੋਰ ਠੀਕ ਠਾਕ ਬਾਈ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਬਾਈ ਜੀ। ਜਿਹੜਾ ਬਾਈ ਜੀ ਆਪਾਂ 265 ਟਰੈਕਟਰ ਦਾ ਬਾਈ ਜੀ ਮੈਂ ਬਹੁਤ ਵੇਖਿਆ, ਤੇ 365 ਇਹ ਮਾਡਲ ਕਿਹੜਾ 365 DI?
ਹਾਂਜੀ ਹਾਂਜੀ। ਇਹ 96 ਮਾਡਲ ਹੈ ਜੀ।
1996 ਮਾਡਲ ਆ। ਤੇ ਬਾਈ ਇਹਦਾ 265 DI ਨਾਲੋਂ ਕੀ ਫਰਕ ਆ?
ਇੱਕ ਤਾਂ ਬਾਈ ਜੀ ਤੋਰੇ ਦਾ ਫਰਕ ਹੈ, ਹਾਰਸ ਪਾਵਰ ਵੱਧਦਾ ਥੋੜੀ ਜਿਹੀ।
ਠੀਕ ਆ, ਤੋਰੇ ਦਾ ਫਰਕ ਆ ਜੀ, ਹਾਰਸ ਪਾਵਰ ਵੱਧ ਆ, ਤੁਰਦਾ ਜ਼ਿਆਦੇ ਤੇ ਹਾਰਸ ਪਾਵਰ ਜ਼ਿਆਦੇ ਆ।
ਹਾਂਜੀ,
ਠੀਕ ਆ। ਤੇ ਬਾਈ ਤੇਲ ਖਰਚਾ 265 ਜਿੰਨਾ ਹੀ ਆ?
ਉਦੋਂ ਘੱਟ ਹੀ ਆ ਪੂਰਾ ਹੀ।
265 ਨਾਲੋਂ ਵੀ ਘੱਟ ਆ।
ਹਾਂ, ਘੱਟ ਹੈ।
ਠੀਕ ਹੈ ਜੀ, 265 ਨਾਲੋਂ ਵੀ ਤੇਲ ਖਰਚਾ ਬਾਈ ਹੁਣੀ ਕਹਿੰਦੇ ਘੱਟ ਆ। ਤੇ ਬਾਈ ਜੀ ਮਾਡਲ ਕਿਹੜਾ ਜੀ?
ਮਾਡਲ 96,
1996 ਮਾਡਲ, ਨੰਬਰ 50 ਬਾਈ।
ਨੰਬਰ ਮੋਗੇ ਦਾ PB 29,
ਠੀਕ ਹੈ ਜੀ, PB 29 Moga number ਆ, ਫਸਟ ਓਨਰ ਆ।
ਪਹਿਲੇ ਨਾਲ।
ਤੇ ਬਾਈ ਜੀ ਮੂਹਰਲੇ ਟਾਇਰਾਂ ਦੀ ਗੱਲ ਕਰੀਏ ਜੀ?
ਮੂਰਲੇ ਦਾ ਫੁੱਲ ਹੀ ਹੈ ਜੀ, 90 ਪੈਸੇ ਹੀ ਮੰਨੋ।
90 ਪੈਸੇ।
ਹਾਂ, ਮਗਰਲੇ 40 ਪੈਸੇ ਹੀ,
ਤੇ ਬਾਈ ਜੀ ਮਗਰਲੇ ਟਾਇਰ ਬਾਈ? ਮਗਰਲੇ 40 ਪੈਸੇ ਸਹੀ।
ਐਵੇਂ ਅੱਧੇ ਕਹਿ ਦਈਏ ਆਪਾਂ।
ਹਾਂਜੀ, ਵੀ 40 ਪੈਸੇ ਟਾਇਰ ਆ ਵੀ ਜਿੰਨੇ ਹੈਗੇ, ਮੂਹਰਲੇ 90 ਪੈਸੇ ਗੁੱਡੀਅਰ ਦੇ ਆ।
ਸਾਰਾ ਟਰੈਕਟਰ ਰੀਜਨਲ ਨਾਲੇ, ਕਿਤੇ ਕਲਮ ਵੀ ਨਹੀਂ ਲੱਗੇਗੀ,
ਆਹ ਸ਼ੋਅ ਦਾ ਬਾਈ ਜੀ, ਜਿਵੇਂ ਆਪਾਂ tractor video 'ਚ ਵਿਖਾਈ ਜਾਂਦੇ, ਸਾਰਾ ਰੀਜਨਲ ਆ।
ਜਮਾਂ ਰੀਜਨਲ ਹੀ,
ਠੀਕ ਹੈ ਜੀ, ਸ਼ੋਅ ਦਾ ਸਾਰਾ ਟਰੈਕਟਰ ਰੀਜਨਲ ਆ। ਤੇ ਬਾਈ ਜੀ ਟਰੈਕਟਰ ਦੀ ਨਾ ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਸਾਫ਼ ਬਹੁਤ ਪਈ ਆ।
ਪੂਰੀ 90 ਪੈਸੇ ਸਾਫ ਪਿਆ ਜੀ।
ਹਾਂ ਵੀ ਸਮਾਨ ਹੀ ਟਰੈਕਟਰ ਤੇ ਉਹ ਡੈਕ ਡੁੱਕ ਪੂਰਾ ਲੱਗਾ, ਫਾਈਬਰ ਹੁੱਡ ਲੱਗੀ ਆ। ਤੇ ਬਾਈ ਮੇਨ ਗੱਲ ਕਰੀਏ ਵੀ ਆਪਾਂ ਇੰਜਨ ਗੇਅਰ ਦਾ ਟਰੈਕਟਰ ਕਿਵੇਂ ਆ?
ਜਮਾਂ ਸਹੀ ਬਾਈ ਜੀ, ਜਮਾਂ ਓਕੇ, ਓਕੇ ਦੀ ਰਿਪੋਰਟ ਵਾਹ ਕੇ ਤਸੱਲੀ ਕਰਕੇ।
ਵਾਹ ਕੇ ਤਸੱਲੀ ਕਰਕੇ ਸੌਦਾ ਫੇਰ ਲਾਉਣ।
ਹਾਂਜੀ ਹਾਂਜੀ
ਠੀਕ ਆ ਬਾਈ ਜੀ, ਵਾਹ ਕੇ ਤਸੱਲੀ ਕਰਕੇ ਫੇਰ ਤੁਸੀਂ ਸੌਦਾ ਲਾ ਸਕਦੇ ਹੋ। ਤੇ ਬਾਈ ਸਮਾਨ ਜਿਵੇਂ ਆਪਾਂ ਵੀਡੀਓ 'ਚ ਵਿਖਾਈ ਜਾਂਦੇ ਆ, ਹੀ ਮਿਲੂਗਾ?
ਬਾਈ ਜੀ, ਆਏ ਆਪਾਂ ਕੋਈ ਵਪਾਰੀ ਬੰਦੇ ਤਾਂ ਹੈ ਹੀਗੇ, ਜ਼ਿਮੀਂਦਾਰਾ ਟਰੈਕਟਰ ਘਰੇ ਰੱਖਿਆ ਵਾ ਟਰੈਕਟਰ ਆਪਣੇ।
ਹਾਂਜੀ, ਜ਼ਿਮੀਂਦਾਰਾ ਟਰੈਕਟਰ ਆ ਘਰੇ। ਠੀਕ ਹੈ ਜੀ, ਘਰੇ ਰੱਖਿਆ ਹੋਇਆ ਟਰੈਕਟਰ ਆ ਤੇ ਸਮਾਨ ਟਰੈਕਟਰ ਨਾਲ ਸਾਰਾ ਮਿਲੂਗਾ, ਫਾਈਬਰ ਹੁੱਡ, ਸਪੀਕਰ, ਡੰਡਾ ਫੱਟੀ, ਸਾਰਾ ਸਮਾਨ ਨਾਲ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਵਾਹ ਕੇ ਤਸੱਲੀ ਕਰਕੇ ਟਰੈਕਟਰ ਫੇਰ ਸੌਦਾ ਲਾ ਸਕਦੇ ਹੋ। ਤੇ ਬਾਈ ਜੀ ਗੱਲ ਕਰੀਏ ਹੁਣ ਆਪਾਂ ਇਹ ਟਰੈਕਟਰ ਦੀ ਡਿਮਾਂਡ ਕਿੰਨੀ ਹੈ ਜੀ?
ਡਿਮਾਂਡ 1,65,000 ਰੁਪਏ।
1,65,000 ਰੁਪਇਆ ਡਿਮਾਂਡ ਆ ਜੀ।
ਹਾਂਜੀ,
ਤੇ ਬਾਈ ਜੀ ਜਿਹੜਾ ਕਰਕੇ ਆਉਂਦਾ ਆਪਣੀ ਵੀਡੀਓ ਨੂੰ ਸ਼ੇਅਰ,
5000 ਰੁਪਏ ਮਾਣ ਕਰ ਦਾਂਗੇ।
1,60,000 ਦਾ ਟਰੈਕਟਰ ਲੈ ਜਾਣ, ਵਾਹ ਕੇ ਲੈ ਜਾਣ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਵਾਹ ਕੇ ਵਾਹ ਕੇ। ਸਾਰੇ ਵੇਟ ਵੂਟ ਉਵੇਂ ਲੱਗੇ ਹੋਏ ਆ, ਉਹ ਮੇਰੇ ਆਪਦੇ ਲਾਏ ਹੋਏ ਆ ਬੰਪਰ ਤੇ ਅੱਡ, ਮੂਹਰੇ ਚੋਚ ਵੀ ਲੱਗੇ ਹੋਏ ਆ,
ਠੀਕ ਆ, ਠੀਕ ਆ ਬਾਈ ਜੀ, ਉਹ ਓਰੀਜਨਲ ਹੋਣਗੇ ਨਾਲ ਦੇ।
ਉਹ ਰੀਨ ਨਾਲ। ਹਾਂਜੀ, ਉਹ ਇਹਦੇ ਥੱਲੇ ਵੀ ਲੱਗਿਆ ਹੋਇਆ, ਇਹ ਵੀ ਰੀਨ ਨਾਲ ਹੈ, ਬੰਪਰ ਇੱਥੇ ਹਿੱਸੇ ਨਾਲ ਵੀ ਲੱਗਿਆ ਵਾ।
ਠੀਕ ਆ ਬਾਈ ਜੀ। ਤੇ ਬਾਈ ਜੀ ਇੱਕ ਵਾਰੀ ਆਪਦਾ ਐਡਰੈਸ ਬੋਲ ਦਿਓ।
ਆਪਣਾ ਹੈਗਾ ਜੀ ਸ਼ਹਿਰ ਕੋਟਕਪੂਰਾ, ਹਰੀਨੋ ਰੋਡ, ਕੋਠੇ ਪੰਡਤਾਂ ਦੇ, ਜ਼ਿਲ੍ਹਾ ਫਰੀਦਕੋਟ ਜੀ।
ਹਾਂਜੀ, ਠੀਕ ਆ ਬਾਈ ਜੀ। ਤੇ ਇੱਕ ਵਾਰੀ ਨੰਬਰ ਬੋਲ ਦਿਓ ਜੀ।
ਨੰਬਰ ਮੇਰਾ 99680 00456।
ਹਾਂਜੀ ਬਾਈ ਜੀ, ਹੁਣ ਨਾ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਆਇਆ, ਆਪਾਂ ਮਾਣ ਤਾਣ ਫੁੱਲ ਕਰਨਾ।
ਬਸ ਫੁੱਲ ਕਰ ਦਾਂਗੇ ਆਪਾਂ ਜੀ।
ਠੀਕ ਹੈ ਬਾਈ ਜੀ ਵੀ,
ਚਾਰੇ ਟਾਇਰ ਕੰਪਨੀ ਦੇ ਆ, ਕੋਈ ਦੇਸੀ ਟਾਇਰ ਨਹੀਂ।
ਠੀਕ ਹੈ ਬਾਈ ਜੀ, ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।